ਸਿੱਖਾਂ ਦੇ ਦੂਜੇ ਗੁਰੂ, ਗੁਰੂ ਅੰਗਦ ਦੇਵ ਜੀ ਦੇ ਇਸ਼ਨਾਨ ਕਰਾਉਣ ਅਤੇ ਕੱਪੜੇ ਧੋਣ ਦੀ ਸੇਵਾ 60 ਸਾਲ ਦੇ ਬਾਬਾ ਅਮਰਦਾਸ ਜੀ ਨੇ ਲੈ ਰੱਖੀ ਸੀ। ਉਹ ਰੋਜ਼ ਰਾਤ ਨੂੰ ਬਿਆਸ ਦਰਿਆ ਤੇ ਜਾਂਦੇ ਤੇ ਉੱਥੋਂ ਜਲ ਦਾ ਘੜਾ ਭਰ ਕੇ ਲਿਆਉਂਦੇ ਅਤੇ ਅਗਲੀ ਸਵੇਰ ਗੁਰੂ ਅੰਗਦ ਦੇਵ ਜੀ ਨੂੰ ਇਸ਼ਨਾਨ ਕਰਾਉਂਦੇ। ਉਹ ਆਪਣੀ ਇਹ ਸੇਵਾ ਲਗਾਤਾਰ 12 ਸਾਲ ਕਰਦੇ ਰਹੇ। 12ਵੇਂ ਸਾਲ ਵਿੱਚ ਜਦੋਂ ਬਾਬਾ ਅਮਰਦਾਸ ਜੀ 72 ਸਾਲ ਦੇ ਹੋਏ, ਇੱਕ ਰਾਤ ਉਹ ਜਲ ਭਰ ਕੇ ਲਿਆ ਰਹੇ ਸੀ ਕਿ ਉਧਰੋਂ ਤੇਜ਼ ਹਨੇਰੀ, ਝੱਖੜ, ਤੂਫਾਨ ਆ ਗਿਆ ਤੇ ਉਹਨਾਂ ਦਾ ਪੈਰ ਕਿਸੇ ਖੁੰਡੇ ਵਿੱਚ ਫਸ ਗਿਆ ਤੇ ਉਹ ਗਿਰ ਗਏ, ਪਰ ਉਹਨਾਂ ਨੇ ਜਲ ਦਾ ਘੜਾ ਡਿੱਗਣੋਂ ਬਚਾ ਲਿਆ। ਉਸੇ ਸਮੇਂ ਨਾਲ ਕਿਸੇ ਘਰ ਚੋਂ ਇੱਕ ਜੁਲਾਹੇ ਦੀ ਆਵਾਜ਼ ਆਈ ਕਿ ਕੀ ਹੋ ਗਿਆ? ਤਾਂ ਉਸ ਦੀ ਪਤਨੀ ਨੇ ਕਿਹਾ ਕਿ ਇਹ ਉਹੀ ਅਮਰੂ ਹੋਏਗਾ ਜਿਸ ਦਾ ਨਾ ਕੋਈ ਘਰ ਹੈ, ਨਾ ਕੋਈ ਟਿਕਾਣਾ। ਜਦੋਂ ਬਾਬਾ ਅਮਰਦਾਸ ਜੀ ਦੇ ਕੰਨਾਂ ਵਿੱਚ ਇਹ ਗੱਲ ਪਈ ਤਾਂ ਉਹਨਾਂ ਕਿਹਾ, "ਬਾਵਰੀ, ਤੂੰ ਇਹ ਕੀ ਕਹਿ ਰਹੀ ਹੈ?" ਅਗਲੀ ਸਵੇਰ ਜਦੋਂ ਗੁਰੂ ਜੀ ਦਾ ਦਰਬਾਰ ਲੱਗਿਆ ਤਾਂ ਉੱਥੇ ਬਾਵਰੀ ਆਪਣੀ ਸ਼ਿਕਾਇਤ ਲੈ ਕੇ ਪਹੁੰਚ ਗਈ ਤੇ ਉੱਥੇ ਬਾਬਾ ਅਮਰਦਾਸ ਜੀ ਨੇ ਕਿਹਾ, "ਗੁਰੂ ਜੀ, ਇਹ ਮੈਨੂੰ ਕਹਿ ਰਹੀ ਸੀ ਕਿ ਤੇਰਾ ਕੋਈ ਘਰ ਨਹੀਂ, ਕੋਈ ਟਿਕਾਣਾ ਨਹੀਂ, ਪਰ ਹੇ ਮੇਰੇ ਪਰਮਾਤਮਾ, ਤੁਹਾਡੇ ਹੁੰਦਿਆਂ ਮੇਰਾ ਹੋਰ ਕੀ ਟਿਕਾਣਾ ਤੇ ਘਰ ਕੀ ਹੋਏਗਾ?" ਇਹ ਗੱਲ ਸੁਣਦੇ ਹੀ ਗੁਰੂ ਅੰਗਦ ਦੇਵ ਜੀ ਨੇ ਬਾਬਾ ਅਮਰਦਾਸ ਜੀ ਨੂੰ ਗਲ ਨਾਲ ਲਾ ਲਿਆ ਤੇ ਉਹਨਾਂ ਨੂੰ ਪੀਰਾਂ ਦਾ ਪੀਰ, ਬੇਸਹਾਰਿਆਂ ਦਾ ਸਹਾਰਾ, ਬੇਘਰਿਆਂ ਦਾ ਘਰ, ਅਜਿਹੇ 12 ਵਰਾਂ ਨਾਲ ਨਵਾਜਿਆ ਤੇ ਅੱਗੇ ਜਾ ਕੇ ਬਾਬਾ ਅਮਰਦਾਸ ਜੀ ਨੂੰ ਗੁਰੂ ਗੱਦੀ ਪ੍ਰਦਾਨ ਕੀਤੀ। ਬਾਬਾ ਅਮਰਦਾਸ ਜੀ ਤੋਂ ਗੁਰੂ ਅਮਰਦਾਸ ਜੀ ਸਾਡੇ ਤੀਜੇ ਗੁਰੂ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।